ਕੱਲ੍ਹ ਪੰਜਾਬ ਕੈਬਨਿਟ ਦੇ ਵਿੱਚ ਵੱਡਾ ਫੇਰ ਬਦਲ ਦੇਖਣ ਨੂੰ ਮਿਲਿਆ। ਚਾਰ ਮੰਤਰੀਆਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਤੇ ਪੰਜ ਮੰਤਰੀ ਨੂੰ ਕੈਬਨਿਟ ਦੇ ਵਿੱਚ ਜਗ੍ਹਾ ਦਿੱਤੀ ਹੈ, ਜਿਨ੍ਹਾਂ ਦੇ ਵਿੱਚ ਹਰਦੀਪ ਸਿੰਘ ਮੁੰਡੀਆਂ, ਮਹਿੰਦਰਪਾਲ ਭਗਤ, ਬਰਿੰਦਰ ਕੁਮਾਰ ਗੋਇਲ, ਤਰਨਪ੍ਰੀਤ ਸਿੰਘ ਸੋਂਦ ਅਤੇ ਡਾਕਟਰ ਰਵਜੋਤ ਸਿੰਘ ਸ਼ਾਮਲ ਨੇ। ਸੋ ਇਸੇ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰਾਜੇਸ਼ ਮਹਿਰਾ।
ਧੰਨਵਾਦ ਵੰਦਨਾ।
ਮਹਿਰਾ ਸਾਹਿਬ, ਜਿੱਦਾਂ ਕਿ ਕੱਲ ਪੰਜਾਬ ਕੈਬਨਿਟ ਦੇ ਵਿੱਚ ਚਾਰ ਮੰਤਰੀਆਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਤੇ ਪੰਜ ਮੰਤਰੀਆਂ ਨੂੰ, ਪੰਜ ਵਿਧਾਇਕਾਂ ਨੂੰ ਕੈਬਨਿਟ ਦੇ ਵਿੱਚ ਜਗ੍ਹਾ ਦਿੱਤੀ ਹੈ ਤੇ ਕਈ ਹੋਰ ਮੰਤਰੀਆਂ ਦੇ ਵੀ ਜੋ ਅਹੁਦੇ ਉਹ ਬਦਲੇ ਗਏ ਨੇ, ਇਸ ਫੇਰ ਬਦਲ ਤੇ ਕੀ ਕਹਿਣਾ ਚਾਹੋਗੇ?
ਬਿਲਕੁਲ ਵੰਦਨਾ, ਜਿਸ ਤਰੀਕੇ ਨਾਲ ਦੇਖਿਆ ਜਾ ਰਿਹਾ ਸੀਗਾ ਭਈ ਹੁਣ 2.5 ਸਾਲਾਂ ਬਾਅਦ ਫਿਰ ਇਹ ਚੌਥੀ ਵਾਰੀ ਜਿਹੜਾ ਹੈ ਇਹ ਫੇਰ ਬਦਲ ਹੋਇਆ। ਚਾਰ ਮੰਤਰੀ ਜਿੱਦਾਂ ਤੁਸੀਂ ਦੱਸ ਦਿੱਤੇ ਆ, ਬਲਕਾਰ ਸਿੰਘ ਹੈ, ਚੇਤਨ ਸਿੰਘ ਜੋੜਾ ਮਾਜਰਾ, ਬ੍ਰਹਮ ਸ਼ੰਕਰ ਜਿੰਪਾ ਆ, ਅਨਮੋਲ ਗਗਨ ਮਾਨ ਹੈ, ਜਿਨ੍ਹਾਂ ਦੀ ਬੜੀ ਚਰਚਾ ਹੁੰਦੀ ਸੀ, ਪਰ ਇਹ ਅਚਾਨਕ ਬਦਲ ਦਿੱਤੇ ਗਏ ਨੇ। ਇਹਨਾਂ ਦੇ ਪਿੱਛੇ ਬਹੁਤ ਵੱਡੇ ਕਾਰਨ ਵੀ ਨੇ ਅਤੇ ਨਵੇਂ ਮੰਤਰੀ ਜਿਹੜੇ ਕਿ ਤੁਹਾਨੂੰ ਦੱਸ ਹੀ ਦਿੱਤਾ ਔਰ ਸਾਰਿਆਂ ਨੂੰ ਪਤਾ ਹੀ ਆ, ਲੇਕਿਨ ਫਿਰ ਵੀ ਇੱਕ ਵਾਰੀ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਿੰਦਾ ਵੀ ਨਵੇਂ ਮੰਤਰੀ ਜਿਹੜੇ ਬਣੇ ਨੇ, ਹਰਦੀਪ ਸਿੰਘ ਮੁੰਡੀਆਂ ਨੂੰ ਬਣਾਇਆ ਗਿਆ, ਮਹਿੰਦਰਪਾਲ ਭਗਤ ਨੂੰ ਬਣਾਇਆ ਗਿਆ, ਵਰਿੰਦਰ ਕੁਮਾਰ ਗੋਇਲ ਨੂੰ ਬਣਾਇਆ ਗਿਆ, ਤਰੁਣਪ੍ਰੀਤ ਸਿੰਘ ਸੋਂਦ ਨੂੰ ਬਣਾਇਆ ਗਿਆ ਤੇ ਡਾਕਟਰ ਰਵਜੋਤ ਸਿੰਘ ਨੂੰ ਨਵਾਂ ਮੰਤਰੀ ਬਣਾਇਆ ਗਿਆ ਤੇ ਉਹਨਾਂ ਨੂੰ ਆਪਣੇ ਆਪਣੇ ਨਵੇਂ ਮੰਤਰਾਲੇ ਵੀ ਦਿੱਤੇ ਗਏ ਨੇ।
ਜੀ ਮਹਿਰਾ ਸਾਹਿਬ, ਇਸ ਚੌਥੇ ਫੇਰ ਬਦਲ ਦੇ ਵਿੱਚ ਕਈ ਵਿਧਾਇਕਾਂ ਦੇ, ਕਈ ਮੰਤਰੀਆਂ ਦੇ ਸੁਪਨੇ ਟੁੱਟੇ ਆ ਤੇ ਕਈਆਂ ਨੂੰ ਵੱਧ ਤਾਕਤ ਦਿੱਤੀ ਗਈ ਹੈ, ਇਸ ਤੇ ਕੀ ਕੀ ਕਾਰਨ ਹੋ ਸਕਦਾ ਇਹਦੇ ਪਿੱਛੇ?
ਇਹ ਬਹੁਤ ਅਹਿਮ ਸਵਾਲ ਕੀਤਾ ਤੁਸੀਂ ਵੰਦਨਾ। ਹਰ ਐਮਐਲਏ ਜਦੋਂ ਇਲੈਕਸ਼ਨ ਲੜਦਾ ਤੇ ਉਹਦਾ ਸੁਪਨਾ ਹੁੰਦਾ ਤੇ ਮੈਂ ਬਹੁਤ ਵੱਡੀ ਜਿੱਤ ਨਾਲ ਜਿਹੜਾ ਜਿੱਤਾਂ। ਉਸ ਤੋਂ ਬਾਅਦ ਜਦੋਂ ਜਿੱਤ ਜਾਂਦਾ ਫਿਰ ਕਹਿੰਦਾ ਯਾਰ ਮੈਨੂੰ ਮੰਤਰਾਲੇ ਮਿਲ ਜਾਏ, ਮੈਂ ਮੰਤਰੀ ਬਣ ਜਾਵਾਂ, ਮੇਰੇ ਥੱਲੇ ਗੱਡੀ ਆ ਜਾਏ, ਹੈਂ, ਵੱਡੇ ਵੱਡੇ ਮੰਤਰੀਆਂ ਦੀ ਕੋਠੀ ਮੈਨੂੰ ਮਿਲ ਜਾਵੇ, ਲੋਕ ਮੇਰੇ ਅੱਗੇ ਪਿੱਛੇ ਹੋਣ। ਇਹ ਸੁਪਨੇ ਹੁੰਦੇ ਆ। ਤੇ ਇਸ 2.5 ਸਾਲਾਂ ਦੇ ਵਿੱਚ ਇਹ ਦੇਖਿਆ, ਚੌਥੀ ਵਾਰੀ ਜਿਹੜਾ ਫੇਰ ਬਦਲ ਹੋਇਆ, ਕਈ ਐਮਐਲਏ ਦੇ ਜਿਹੜੇ ਸੁਪਨੇ ਟੁੱਟ ਗਏ, ਕਈ ਮੰਤਰੀਆਂ ਦੇ ਸੁਪਨੇ ਟੁੱਟ ਗਏ, ਕਈ ਮੰਤਰੀਆਂ ਨੂੰ ਬਣਾਇਆ ਗਿਆ ਸੀ। ਹੁਣ ਜਿੱਦਾਂ ਅੱਜ ਦੱਸਿਆ ਤੁਹਾਨੂੰ ਵੀ ਚਾਰ ਮੰਤਰੀ ਐਸੇ ਸੀ ਜਿਨ੍ਹਾਂ ਨੂੰ ਲਾਂਭੇ ਕਰਕੇ ਦੁਬਾਰਾ ਪੰਜ ਮੰਤਰੀ ਬਣਾਏ ਗਏ ਤੇ ਉਹਨਾਂ ਦੇ ਤਾਂ ਸੁਪਨੇ ਟੁੱਟੇ ਹੀ ਆ। ਤੁਹਾਨੂੰ ਮੈਂ ਦੱਸ ਦਿੰਦਾ, ਜਿੱਦਾਂ ਅਨਮੋਲ ਗਗਨ ਹੈ, ਇਹ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਮੈਡਮ ਆਪਣਾ ਅਸਤੀਫਾ ਦੇਣ ਨੂੰ ਤਿਆਰ ਨਹੀਂ ਸੀ। ਉਹਨਾਂ ਨੇ ਬੜਾ ਆਪਣਾ ਜੱਦੋ-ਜਹਿਦ ਕੀਤੀ, ਬੜਾ ਜ਼ੋਰ ਲਗਾਇਆ ਕਿ ਮੇਰੇ ਕੋਲ ਅਸਤੀਫਾ ਕਿਉਂ ਮੰਗ ਰਹੇ ਹੋ, ਕਿਉਂਕਿ ਇਸ ਵੇਲੇ ਪੰਜਾਬ 'ਚ ਸ਼ੁਰੂ ਤੋਂ ਹੀ ਬਹੁਤ ਇੱਕ ਫੇਮਸ ਹਸਤੀ ਗਿਣੀ ਗਈ ਸੀ। ਹਾਲਾਂਕਿ ਇੱਕ ਚਿੱਠੀ ਤੁਹਾਨੂੰ ਹੋਰ ਦੱਸ ਦਿੰਦਾ ਜਿਹੜੀ ਨਸ਼ਰ ਹੋਈ ਸੀ ਬਾਅਦ ਦੇ ਵਿੱਚ, ਜਦੋਂ ਇਹ ਮੰਤਰੀ ਪਦ ਇਹਨਾਂ ਨੇ ਲਿਆ ਸੀ ਤੇ ਜਦੋਂ ਇਹਨਾਂ ਨੂੰ ਮੰਤਰੀ ਮੰਡਲ ਬਣਾਇਆ ਗਿਆ ਉੱਥੇ ਪੰਜਾਬ ਸਰਕਾਰ ਨੇ, ਤੇ ਇੱਕ ਚਿੱਠੀ ਬੜੀ ਘੁੰਮ ਰਹੀ ਸੀ। ਉਹ ਚਿੱਠੀ ਕੀ ਸੀ? ਚਿੱਠੀ ਇਹ ਸੀ ਵੀ ਕਹਿੰਦੇ ਜਦੋਂ ਮੰਤਰੀ ਬਣਦੇ ਤੇ ਮੰਤਰੀਆਂ ਦੇ ਜਿਹੜਾ ਮੰਤਰਾਲਿਆ ਦੇਣਾ, ਉਸ ਵਿਭਾਗ ਦੇ ਅੰਦਰ ਜਿਹੜੀ ਕੋਠੀ ਦੇਣੀ ਹੈ, ਉਸ ਕੋਠੀ ਦੇ ਅੰਦਰ ਨਾ ਵੀਆਈਪੀ ਕਲਚਰ ਹੋਣਾ ਚਾਹੀਦਾ। ਉਹਦੇ ਵਿੱਚ ਮੰਗਿਆ ਵੀ ਸ਼ੈਂਡਲੀਅਰ ਹੋਣੇ ਚਾਹੀਦੇ ਵੱਡੇ ਵੱਡੇ, ਸੋਫੇ ਵਧੀਆ ਹੋਣੇ ਚਾਹੀਦੇ ਆ, ਹੋਰ ਕਈ ਚੀਜ਼ਾਂ ਉਹਨਾਂ ਨੇ ਗੱਲਾਂ ਕੀਤੀਆਂ, ਪਰ ਉਹ ਚਿੱਠੀ ਉਹਨਾਂ ਨੇ, ਪੰਜਾਬ ਸਰਕਾਰ ਨੇ ਕਿਹਾ ਵੀ ਅਸੀਂ ਨਹੀਂ ਕੱਢੀ ਇਹ ਚਿੱਠੀ ਦਾ ਬਿਲਕੁਲ ਪਤਾ ਨਹੀਂ ਸਾਨੂੰ ਕਿਹਨੇ ਕੱਢੀ, ਕਿਹਨੇ ਨਹੀਂ ਕੱਢੀ, ਇਹ ਗਲਤ ਹੈ, ਇਹ ਗਲਤ ਅਫਵਾਹਾਂ, ਸਾਡੀ ਸਰਕਾਰ ਨੂੰ ਬਦਨਾਮ ਕਰਨ ਦਾ ਤਰੀਕਾ। ਚਲੋ ਉਹ ਵੀ ਹੋਇਆ। ਹੁਣ ਅਨਮੋਲ ਗਗਨ ਨੇ ਬਹੁਤ ਕਹਿੰਦੇ ਆਪਣੇ ਹਾਈ ਕਮਾਨ ਤੱਕ, ਦਿੱਲੀ ਤੱਕ ਜ਼ੋਰ ਲਾ ਲਿਆ ਵੀ ਮੇਰਾ ਮੰਤਰੀ ਪਦ ਨਾ ਜਾਵੇ, ਪਰ ਪਤਾ ਨਹੀਂ ਬਹੁਤ ਕਾਰਨ ਹੋ ਸਕਦੇ ਆ। ਇਹਦਾ ਹੁਣ ਸੀਐਮ ਭਗਵੰਤ ਮਾਨ ਨੂੰ ਪਤਾ ਹੋਊਗਾ ਵੀ ਅਨਮੋਲ ਗਗਨ ਦਾ ਮੰਤਰਾਲਿਆ ਕਿਉਂ ਬਦਲਿਆ ਗਿਆ। ਮੰਤਰਾਲਿਆ ਦਾ ਛੱਡੋ, ਉਹਨਾਂ ਨੂੰ ਮੰਤਰੀ ਪਦ ਤੋਂ ਹੀ ਲਾਹ ਦਿੱਤਾ ਗਿਆ ਤੇ ਇਹ ਕਿਉਂ ਬਦਲਿਆ ਗਿਆ। ਤੇ ਇਹਨਾਂ ਦੇ ਵੀ ਸੁਪਨਾ ਜਿਹੜਾ ਹੈ ਬਹੁਤ ਟੁੱਟ ਗਿਆ, ਕਹਿੰਦੇ ਚੂਰਾ ਚੂਰ ਹੋ ਗਿਆ। ਉਹ ਕਹਿੰਦੇ ਨਾ, ਉਹ ਕਹਾਵਤ ਹੈ, ਇੱਕ ਗਾਣਾ ਵੀ ਸੀਗਾ, "ਸ਼ੀਸ਼ਾ ਹੋ ਜੋ ਦਿਲ ਹੋ, ਆਖਿਰ ਟੂਟ ਹੀ ਜਾਤਾ ਹੈ।" ਕਿਉਂਕਿ ਸ਼ੀਸ਼ੇ ਦੀ ਆਵਾਜ਼ ਜਿਹੜੀ ਆ ਜਾਂਦੀ ਆ ਤੇ ਜਿਹੜਾ ਦਿਲ ਦੇ ਟੁੱਟਣ ਦੀ ਆਵਾਜ਼ ਗਗਨ ਬੰਦਨਾ, ਉਹ ਸ਼ਾਇਦ ਕਿਸੇ ਨੂੰ ਨਹੀਂ ਸੁਣਦੀ। ਤੋ ਇਹੀ ਹਾਲ ਹੋਇਆ ਇਹਨਾਂ ਮੰਤਰੀਆਂ ਦਾ। ਹੋਰ ਵੀ ਜਿਹੜੇ ਪਹਿਲਾਂ ਮੰਤਰੀ ਜਿਹੜੇ ਇਸ ਲਾਂਭੇ ਕੀਤੇ ਗਏ ਸੀ, ਪਹਿਲਾਂ ਜਿਹੜੇ ਫੇਰ ਬਦਲ ਹੋਇਆ ਸੀ। ਤੇ ਦੂਸਰਾ ਜਿਹੜਾ ਚੇਤਨ ਸਿੰਘ ਜੋੜਾ ਮਾਜਰਾ, ਉਹਦੇ ਬਾਰੇ ਵੀ ਮੈਂ ਗੱਲ ਕਰਨੀ ਚਾਹਾਂਗਾ। ਚੇਤਨ ਸਿੰਘ ਜੋੜਾ ਮਾਜਰਾ ਨੇ, ਤੁਹਾਨੂੰ ਯਾਦ ਹੋਣਾ ਜਦੋਂ ਬੀਤੇ ਦਿਨੀ ਵਿਧਾਨ ਸਭਾ ਦਾ ਇਜਲਾਸ ਹੋ ਰਿਹਾ ਸੀ, ਉਸ ਇਜਲਾਸ ਅੰਦਰ ਚੇਤਨ ਸਿੰਘ ਜੋੜਾ ਮਾਜਰਾ ਨੇ ਜਦੋਂ ਸੁਖਪਾਲ ਸਿੰਘ ਖਹਿਰਾ ਵਿਪਕਸ਼ ਤੋਂ ਬੋਲ ਰਹੇ ਸੀ ਤਾਂ ਉਹਨਾਂ ਨੇ ਜ਼ੋਰ-ਜ਼ੋਰ ਨਾਲ ਕਿਹਾ ਸੀ ਵੀ ਸੁਖਪਾਲ ਖਹਿਰਾ ਨੂੰ ਕੱਢੋ ਬਾਹਰ, ਖਹਿਰਾ ਨੂੰ ਬਾਹਰ ਕੱਢੋ ਵਿਧਾਨ ਸਭਾ ਇਜਲਾਸ ਤੋਂ, ਖਹਿਰਾ ਨੂੰ ਬਾਹਰ ਕੱਢੋ। ਕੱਲ ਸੁਖਪਾਲ ਸਿੰਘ ਖਹਿਰਾ ਨੇ ਉਹੀ ਵੀਡੀਓ ਚੱਕ ਕੇ ਉਹ ਕਲਿੱਪਿੰਗ ਨਸ਼ਰ ਕਰ ਦਿੱਤੀ ਆ ਤੇ ਨਸ਼ਰ ਕਰਕੇ ਦੱਸਿਆ ਭਈ ਇਸ ਤਰ੍ਹਾਂ ਵੀ ਹੁੰਦਾ। ਸੁਖਪਾਲ ਖਹਿਰਾ ਨੇ ਨਾਲ ਇੱਕ ਵਾਕ ਨਾਲ ਹੀ ਲਿਖਿਆ ਵੀ ਦੇਖੀ ਜਾ ਮਰਦਾਨਿਆ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜੋ ਦੁਨੀਆ ਨੂੰ ਮਾਰਦੇ। ਇਹ ਤੰਜ ਕੱਸਿਆ ਉਹਨਾਂ ਨੇ ਵੀ ਮੈਨੂੰ ਤੂੰ ਕਹਿੰਦਾ ਸੀ ਜਾ ਬਾਹਰ ਜਾ, ਰੱਬ ਨੇ ਦੇਖ ਤੈਨੂੰ ਹੀ ਬਾਹਰ ਕੱਢ ਦਿੱਤਾ। ਤੋ ਇਹ ਚੀਜ਼ਾਂ ਜਿਹੜੀਆਂ ਨਾ ਬਹੁਤ ਜਿਸ ਤਰੀਕੇ ਨਾਲ ਵਿਪਕਸ਼ ਹੋਵੇ ਜਾਂ ਸਿਆਸਤ ਵਿੱਚ ਬਹੁਤ ਮਾਇਨੇ ਰੱਖਦੀਆਂ। ਕਿਸੇ ਨੂੰ ਤੁਸੀਂ ਜਦੋਂ ਨੀਚਾ ਦਿਖਾਉਂਦੇ ਹੋ ਨਾ, ਤੁਸੀਂ ਇਹ ਨਾ ਸੋਚੋ ਕਿ ਸਾਡੀ ਵਾਰੀ ਨਹੀਂ ਆਣੀ, ਤੁਹਾਡੀ ਵਾਰੀ ਵੀ ਆ ਸਕਦੀ ਹੈ। ਇਸ ਕਰਕੇ ਇਹ ਸਿਆਸੀ ਤੰਜ ਆ, ਸਿਆਸੀ ਜਿਹੜੇ ਬਿਆਨਬਾਜ਼ੀ ਆ, ਉਹ ਬਹੁਤ ਦੂਰ ਤੱਕ ਜਾਂਦੀ ਆ। ਬੰਦਾ ਨਾਲ ਹੀ ਤੁਸੀਂ ਕਿਹਾ ਵੀ ਕਈਆਂ ਦਾ ਹੀ ਜਿਹੜੇ ਹੈ ਮੰਤਰਾਲਿਆ ਵਿਭਾਗ ਬਦਲੇ ਗਏ ਆ ਤੇ ਕਈਆਂ ਨੂੰ ਤਾਕਤ ਮਿਲੀ ਆ। ਜਿਸ ਤਰੀਕੇ ਨਾਲ ਹਰਜੋਤ ਬੈਂਸ, ਉਹਨਾਂ ਨੂੰ ਵੀ ਜਿਹੜਾ ਹੈ ਸੂਚਨਾ ਪ੍ਰਸਾਰਣ ਮੰਤਰੀ ਦੀ ਜਿਹੜਾ ਕਮਾਨ ਸੰਭਾਲੀ ਗਈ ਹੈ। ਔਰ ਹਾਲਾਂਕਿ ਪਹਿਲਾਂ ਇਸ ਹਰਜੋਤ ਬੈਂਸ ਤੇ ਬਹੁਤ ਸਾਰੇ ਜਿਹੜੀਆਂ ਟਿੱਪਣੀਆਂ ਹੋ ਰਹੀਆਂ ਸੀ, 100 ਕਰੋੜ ਦਾ ਇੱਕ ਜਿਹੜਾ ਘੁਟਾਲੇ ਦੀ ਚਰਚਾ ਹੋ ਰਹੀ ਸੀ, ਉਹਦੇ ਤੇ ਵੀ ਇਹਨਾਂ ਤੇ ਜਿਹੜਾ ਹੈ ਤੰਜ ਕੱਸਿਆ ਜਾ ਰਿਹਾ ਸੀਗਾ। ਪਰ ਹੁਣ ਮੈਨੂੰ ਲੱਗਦਾ ਵੀ ਸਰਕਾਰ ਨੇ ਹਰਜੋਤ ਬੈਂਸ ਤੇ ਹੋਰ ਵਿਸ਼ਵਾਸ ਦਿਖਾਇਆ ਤੇ ਹੋਰ ਉਹਨੂੰ ਤਾਕਤ ਦਿੱਤੀ ਆ ਤਾਂ ਕਿ ਜਿਹੜਾ ਕੰਮ ਵਧੀਆ ਕਰ ਸਕਣ। ਹਾਲਾਂਕਿ ਉਹ ਵੀ ਆਪਣਾ ਅਨੰਦਪੁਰ ਸਾਹਿਬ ਤੋਂ ਵਿਧਾਇਕ ਨੇ। ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਪਹਿਲਾਂ ਉਹਨਾਂ ਕੋਲ ਜੇਲ੍ਹ ਮੰਤਰਾਲੇ ਹੁੰਦਾ ਸੀ, ਫਿਰ ਜੇਲ੍ਹ ਤੋਂ ਬਾਅਦ ਉਹਨਾਂ ਨੂੰ ਦੂਸਰਾ ਮੰਤਰਾਲੇ ਦਿੱਤਾ ਗਿਆ ਤੇ ਹੁਣ ਜਿਹੜਾ ਹੈ ਉਹਨਾਂ ਦੀ ਤਾਕਤ ਹੋਰ ਵਧਾ ਦਿੱਤੀ ਗਈ ਹੈ, ਉਹਨਾਂ ਨੂੰ ਸੂਚਨਾ ਤੇ ਪ੍ਰਸਾਰਣ ਮੰਤਰਾਲੇ ਵੀ ਨਾਲ ਦਿੱਤਾ ਗਿਆ। ਤੇ ਅਸੀਂ ਇੱਕ ਨਾ ਕਈ ਮੰਤਰੀ ਐਸੇ ਨੇ ਜਿਨ੍ਹਾਂ ਦੇ ਫੇਰ ਬਦਲ ਹੋਏ ਨੇ। ਔਰ ਅਗਰ ਅਸੀਂ ਅੱਜ ਦੀ ਗੱਲ ਕਰੀਏ ਤੇ ਅੱਜ ਜਿਹੜਾ ਐਟ ਪ੍ਰੈਜ਼ੈਂਟ ਤਕਰੀਬਨ ਸੀਐਮ ਸਾਹਿਬ ਨੂੰ ਨਾਲ ਜੋੜ ਕੇ 16 ਮੰਤਰੀ ਐਸੇ ਨੇ ਜਿਹੜੇ ਮੰਤਰੀ ਬਣੇ ਨੇ ਅਤੇ ਦੋ ਪਦ ਖਾਲੀ ਵੀ ਨੇ। ਜੇ 16 ਵਿੱਚੋਂ ਗੱਲ ਕਰੀਏ ਤੇ 10 ਤਾਂ ਮਾਲਵੇ ਚੋਂ ਹੀ ਆ ਔਰ 4 ਮਾਝੇ ਤੋਂ ਆ ਤੇ 2 ਦੁਆਬੇ ਤੋਂ ਆ। ਤੇ ਇਹਦੇ ਵਿੱਚ ਹੋਰ ਇੱਕ ਵੱਡੀ ਦਿਲਚਸਪ ਗੱਲ ਇਹ ਆ ਵੀ ਚਾਰ ਮੰਤਰੀ ਸੀਐਮ ਸਾਹਿਬ ਦੇ ਸੰਗਰੂਰ ਜ਼ਿਲ੍ਹੇ ਚੋਂ ਹੀ ਆ। ਤੇ ਇਹ ਵੀ ਬੜਾ ਇੱਕ ਦੇਖਣ ਵਾਲੀ ਗੱਲ ਹੈ ਵੀ ਹਾਲਾਂਕਿ ਦੋ ਜਿਹੜੇ ਪਦ ਖਾਲੀ ਆ, ਉਹਦੇ ਵਿੱਚ ਜਿਹੜੇ ਵੀ ਬੀਤੇ ਦਿਨੀ ਮੀਤ ਹੇਅਰ ਜਿਹੜੇ ਸਪੋਰਟਸ ਮਿਨਿਸਟਰ ਸੀਗੇ, ਉਹ ਐਮਪੀ ਬਣ ਚੁੱਕੇ ਨੇ, ਉਹਨਾਂ ਦਾ ਪਦ ਵੀ ਖਾਲੀ ਆ। ਤੇ ਉਹ ਚਾਹੁੰਦੇ ਨੇ ਕਿ ਮੇਰਾ ਜਿਹੜਾ ਚਹੇਤਾ ਕੋਈ ਐਮਐਲਏ ਆ, ਉਹਨੂੰ ਜਿਹੜਾ ਹੈ ਇਹ ਸਪੋਰਟਸ ਮਿਨਿਸਟਰ ਬਣਾਇਆ ਜਾਏ ਜਾਂ ਉਹਨੂੰ ਮੰਤਰੀ ਬਣਾਇਆ ਜਾਏ। ਦੋ ਪਦ ਖਾਲੀ ਆ। ਔਰ ਤੁਹਾਨੂੰ ਦੱਸ ਦਿੰਦੇ ਹਾਂ, ਆਉਣ ਵਾਲੇ ਹੁਣ ਜਿਹੜੇ ਚਾਰ ਹਲਕਿਆਂ ਦੇ ਵਿੱਚ ਜਿਹੜੀ ਜਿਮਨੀ ਚੋਣਾਂ ਹੋਣੀਆਂ, ਉਹ ਚਾਰ, ਉਹਦੇ ਵਿੱਚੋਂ ਗਿੱਦੜਬਾਹਾ ਹੈ, ਬਰਨਾਲਾ ਹੈ ਔਰ ਤੇ ਹੋਰ ਵੀ ਦੋ ਜਿਹੜੇ ਇਲਾਕੇ ਨੇ, ਉਹਨਾਂ ਵਿੱਚ ਸਭ ਤੋਂ ਜ਼ਿਆਦਾ ਅਗਰ ਗੱਲ ਕਰੀਏ ਤੇ ਗਿੱਦੜਬਾਹਾ ਦੀ ਜਿਹੜੀ ਗੱਲ ਹੈ ਤੇ ਜਿਹੜੀ ਸੀਟ ਹੈ, ਉਹ ਮੈਨੂੰ ਲੱਗਦਾ ਸੀਐਮ ਸਾਹਿਬ ਦੀ ਜਿਹੜੀ ਨਾ ਮੁੱਛ ਦਾ ਸਵਾਲ ਬਣੀ ਹੋਈ ਹੈ, ਕਿਉਂਕਿ ਉਹ ਚਾਹੁੰਦੇ ਨੇ ਵੀ ਗਿੱਦੜਬਾਹਾ ਦੀ ਸੀਟ ਹਰ ਹਾਲਤ 'ਚ ਮੈਂ ਜਿੱਤਾਂ, ਕਿਉਂਕਿ ਉਹ ਅਕਾਲੀਆਂ ਦਾ ਵੀ ਗੜ੍ਹ ਹੈ, ਕਾਂਗਰਸ ਦਾ ਵੀ ਗੜ੍ਹ ਹੈ ਤੇ ਉਹ ਚਾਹੁੰਦੇ ਆ ਵੀ ਉਹ ਸੀਟ ਮੈਂ ਜ਼ਰੂਰ ਜਿੱਤਾਂ। ਤੇ ਦੇਖਣਾ ਹੋਊਗਾ ਉਹ ਚਾਰ ਸੀਟਾਂ ਦੇ ਵਿੱਚੋਂ ਜਿਸ ਤਰੀਕੇ ਨਾਲ ਜਲੰਧਰ ਤੋਂ ਪੱਛਮੀ ਤੋਂ ਜਿਹੜੇ ਜਿੱਤੇ ਮਹਿੰਦਰ ਭਗਤ, ਵੰਦਨਾ, ਮਹਿੰਦਰ ਭਗਤ ਜੀ ਨੂੰ ਸੀਐਮ ਨੇ ਵਾਅਦਾ ਕੀਤਾ ਸੀ ਵੀ ਤੁਸੀਂ ਸਾਡੀ ਪਾਰਟੀ 'ਚ ਆਓ, ਤੁਹਾਨੂੰ ਜਿਤਾਵਾਂਗੇ ਵੀ ਤੇ ਤੁਹਾਨੂੰ ਮੰਤਰੀ ਵੀ ਬਣਾਵਾਂਗੇ। ਤੇ ਉਹ ਕਹਿੰਦੇ, ਸੀਐਮ ਸਾਹਿਬ ਕਹਿੰਦੇ ਮੈਂ ਵਾਅਦਾ ਪੂਰਾ ਕਰਤਾ। ਅਗਰ ਉਹ ਵਾਅਦਾ ਪੂਰਾ ਨਾ ਕਰਦੇ ਤੇ ਚਾਰ ਜਿਹੜੀਆਂ ਜਿਮਨੀ ਚੋਣਾਂ ਆਉਣ ਵਾਲੀਆਂ, ਉਹਦੇ ਅੰਦਰ ਫਿਰ ਉਹ ਇਹ ਪਟਲ ਤੇ ਗੱਲ ਆਣੀ ਸੀਗੀ ਵੀ ਤੁਸੀਂ ਪਹਿਲਾ ਵਾਅਦਾ ਤਾਂ ਨਿਭਾਇਆ ਨਹੀਂ, ਜੇ ਹੁਣ ਜਿਹੜੇ ਲੋਕ ਜਿਹੜੇ ਇਸ ਵੇਲੇ ਐਮਐਲਏ ਦੁਬਾਰਾ ਜਿਮਨੀ ਚੋਣਾਂ ਲੜ ਰਹੇ ਆ, ਅਗਰ ਉਹ ਜਿੱਤਦੇ ਆ ਤੇ ਉਹਨਾਂ ਨੂੰ ਕੀ ਬਣਾਓਗੇ ਤੁਸੀਂ? ਇਸ ਕਰਕੇ ਉਹਨਾਂ ਨੇ ਪਹਿਲਾਂ ਵਾਅਦਾ ਪੂਰਾ ਕਰਤਾ, ਦੱਸਿਆ ਵੀ ਹੁਣ ਆਉਣ ਵਾਲੀ ਜਿਹੜੀ ਜਿਮਨੀ ਚੋਣਾਂ, ਉਹਨਾਂ ਵਿੱਚ ਵੀ ਜਿਹੜਾ ਪੂਰਾ ਦਮਖਮ ਦਿਖਾਓ ਤੇ ਤੁਸੀਂ ਐਮਐਲਏ ਬਣੋ ਦੁਬਾਰਾ ਆਮ ਆਦਮੀ ਪਾਰਟੀ ਦੇ, ਤੇ ਤੁਹਾਨੂੰ ਵੀ ਮੰਤਰੀ ਬਣਾਇਆ ਜਾ ਸਕਦਾ, ਕਿਉਂਕਿ ਦੋ ਪਦ ਹਜੇ ਵੀ ਖਾਲੀ ਆ। ਹਾਲਾਂਕਿ ਫੇਰ ਬਦਲ ਕਦੋਂ ਮਰਜ਼ੀ ਕਰ ਸਕਦੇ, ਸੀਐਮ ਸਾਹਿਬ ਦੇ ਆਪਣੀ ਜਿਹੜੀ ਹੈਗੀ ਆ ਉਹਨਾਂ ਦੇ ਹੱਕ ਦੇ ਵਿੱਚ ਹੈਗਾ, ਉਹਨਾਂ ਕੋਲ ਇਹ ਜਿਹੜਾ ਹੈ ਤਾਕਤ ਹੈ, ਜਿਸ ਤਰ੍ਹਾਂ ਮਰਜ਼ੀ ਉਹ ਵਧਾ ਸਕਦੇ ਨੇ, ਕਿ ਰਾਈਟਸ ਵੀ ਆ ਉਹਨਾਂ ਕੋਲ, ਤੇ ਵੀ ਉਹ ਜਿਸ ਤਰ੍ਹਾਂ ਮਰਜ਼ੀ ਜਿਹੜੇ ਮਰਜ਼ੀ ਮੰਤਰੀ ਨੂੰ ਬਦਲ ਸਕਦੇ, ਜਿਹੜਾ ਮਰਜ਼ੀ ਮੰਤਰੀਆਂ ਦਾ ਵਿਭਾਗ ਬਦਲ ਸਕਦੇ ਆ ਔਰ ਜਿਹਨੂੰ ਮਰਜ਼ੀ ਮੰਤਰੀ ਬਣਾ ਸਕਦੇ ਆ, ਉਹਨਾਂ ਕੋਲ ਇਹ ਰਾਈਟਸ ਦਿੱਤੇ ਹੋਏ ਨੇ। ਐਮਐਲਏ ਜਗਰਾਉਂ ਤੋਂ ਬਣੇ ਨੇ ਮਾਨਕੋ ਜੀ, ਉਹਨਾਂ ਦਾ ਪਹਿਲੇ ਦਿਨ ਤੋਂ ਹੀ ਲੱਗਦਾ ਸੀ ਵੀ ਇਹ ਮੰਤਰੀ ਬਣਨਗੇ, ਉਹਨਾਂ ਨੂੰ ਕਿਉਂ ਨਹੀਂ ਬਣਾਇਆ ਗਿਆ? ਹਜੇ ਤੱਕ ਚੌਥੇ ਫੇਰ ਬਦਲ ਹੋ ਗਿਆ, ਉਹਨਾਂ ਨੂੰ ਨਹੀਂ ਬਣਾਇਆ ਗਿਆ। ਹਾਲਾਂਕਿ ਲੁਧਿਆਣਾ ਸ਼ਹਿਰ ਚੋਂ ਜਿਹੜੇ ਪੁਰਾਣੇ ਐਮਐਲਏ ਆ, ਜਿਨ੍ਹਾਂ ਦੇ ਆਪਾਂ ਗੱਲ ਕੀਤੀ ਵੀ ਸੁਪਨੇ ਟੁੱਟ ਰਹੇ ਨੇ, ਮਾਨਕੋ ਵੀ ਉਹਨਾਂ ਵਿੱਚੋਂ ਆ, ਔਰ ਦਲਜੀਤ ਗਰੇਵਾਲ ਭੋਲਾ ਨੇ ਜਿਹੜੇ ਕਿ ਉਹ ਵੀ ਪੁਰਾਣੇ ਆਪ ਨਾਲ ਜੁੜੇ ਹੋਏ ਸੀ, ਲੁਧਿਆਣਾ ਦੇ ਪ੍ਰਧਾਨ ਵੀ ਰਹੇ ਨੇ ਤੇ ਐਮਐਲਏ ਵੀ ਜਿੱਤੇ ਨੇ ਔਰ ਵਧੀਆ ਤਰੀਕੇ ਨਾਲ ਵਧੀਆ ਵੋਟਾਂ ਨਾਲ ਜਿੱਤੇ ਨੇ। ਔਰ ਤੀਸਰਾ ਜਿਹੜਾ ਹੈ ਉਹ ਹੋਰ ਵੀ ਜਿਹੜੇ ਮੰਤਰੀ ਆ, ਐਮਐਲਏ ਆ, ਉਹਨਾਂ ਨੂੰ ਮੰਤਰੀ ਨਹੀਂ ਬਣਾਇਆ ਗਿਆ। ਔਰ ਲੱਗਦਾ ਵੀ ਜਿਹੜੇ ਪੁਰਾਣੇ ਸੀਗੇ, ਚਾਹੇ ਪ੍ਰਿੰਸੀਪਲ ਬੁੱਧਰਾਮ ਹੈ, ਉਹ ਪੁਰਾਣੇ ਜਿਹੜੇ ਐਮਐਲਏ ਆ ਜਿਹੜੇ ਆਪ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਮੰਤਰੀ ਜਿਹੜਾ ਨਹੀਂ ਬਣਾਇਆ ਗਿਆ। ਤੇ ਇਹਦੇ ਉੱਤੇ ਵੀ ਇੱਕ ਸਵਾਲੀਆ ਨਿਸ਼ਾਨ ਲੱਗ ਰਿਹਾ ਵੀ ਸਭ ਤੋਂ ਜ਼ਿਆਦਾ ਸੁਪਨਾ ਉਹਨਾਂ ਦਾ ਟੁੱਟਦਾ ਜਿਹੜੇ ਪੁਰਾਣੇ ਹੁੰਦੇ ਆ, ਕਿਉਂਕਿ ਪੁਰਾਣਿਆਂ ਨੂੰ ਪਤਾ ਹੁੰਦਾ ਵੀ ਜੇ ਮੈਂ ਦੇਖੋ ਮੈਂ ਆਪੋਜੀਸ਼ਨ 'ਚ ਰਹਿ ਕੇ ਧਰਨੇ ਲਾ ਕੇ ਕਈ ਕੁਛ ਕਰਕੇ ਜੇਲ੍ਹਾਂ ਵੀ ਕੱਟੀਆਂ, ਤੇ ਉਹਨਾਂ ਵਿੱਚ ਅਗਰ ਮੈਨੂੰ ਹੁਣ ਜਦੋਂ ਜ਼ਰੂਰਤ ਪਈ ਆ, ਜਦੋਂ ਸਾਡੀ ਸਰਕਾਰ ਬਣੀ ਆ, ਤੇ ਹੁਣ ਸਾਡੀ ਬੰਦਾ ਸੁਪਨਾ ਸੋਚਦਾ ਵੀ ਮੈਨੂੰ ਮੇਰੇ ਥੱਲੇ ਵੀ ਬੱਤੀ ਵਾਲੀ ਗੱਡੀ ਹੋਊਗੀ, ਮੈਨੂੰ ਵੀ ਇੱਕ ਵੱਡੀ ਸਾਰੀ ਮੰਤਰਾਲਿਆ ਦੀ ਜਿਹੜੀ ਮੰਤਰੀ ਦੀ ਕੋਠੀ ਮਿਲੂਗੀ, ਤੇ ਉਹਨਾਂ ਦੇ ਸੁਪਨੇ ਵੀ ਟੁੱਟ ਗਏ ਆ ਤੇ ਉਹਨਾਂ ਨੂੰ ਨਹੀਂ ਬਣਾਇਆ ਗਿਆ। ਤੇ ਦੇਖਣਾ ਹੋਊਗਾ ਕਿ ਵਾਕਈ, ਹਾਲਾਂਕਿ ਜਲੰਧਰ ਸ਼ਹਿਰ 'ਚੋਂ ਵੀ ਪਹਿਲਾਂ ਨਹੀਂ ਸੀਗਾ, ਹੁਣ ਮਹਿੰਦਰ ਭਗਤ ਨੂੰ ਬਣਾਇਆ ਗਿਆ। ਤੇ ਇਹ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਮੰਤਰੀਆਂ ਦੀ ਜਿਹੜੀ ਗਿਣਤੀ ਸੀਗੀ ਘੱਟ ਸੀ। ਹੁਣ ਜਿਹੜਾ ਕਿ 2.5 ਸਾਲ ਰਹਿ ਗਏ ਨੇ ਤੇ ਦੋ ਮੰਤਰੀ ਲੁਧਿਆਣਾ ਤੋਂ ਬਣਾਏ ਗਏ ਨੇ, ਮੈਨੂੰ ਲੱਗਦਾ ਹੁਣ ਲੁਧਿਆਣਾ ਦੀ ਨੁਹਾਰ ਬਦਲ ਸਕਦੀ ਆ ਔਰ ਸੋਚ ਵੀ ਬਦਲ ਜਾਊਗੀ। ਔਰ ਹਾਲਾਂਕਿ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਇਹ ਸੀਐਮ ਦੇ ਜਿਹੜੀ ਉਹਨਾਂ ਦੀ ਤਾਕਤ ਹੈ ਜਾਂ ਉਹਨਾਂ ਕੋਲ ਰਾਈਟਸ ਆ, ਜਿਹਨੂੰ ਮਰਜ਼ੀ ਮੰਤਰੀ ਬਣਾ ਸਕਦੇ ਆ। ਹਜੇ ਹੋ ਸਕਦਾ ਅਗਰ ਕਿਸੇ ਦਾ ਜ਼ੋਰ ਚੱਲਿਆ ਤਾਂ ਲੁਧਿਆਣੇ ਤੋਂ ਹੋਰ ਵੀ ਕਈ ਮੰਤਰੀ ਬਣ ਸਕਦੇ ਨੇ।
ਜੀ ਮਹਿਰਾ ਸਾਹਿਬ, ਤੁਸੀਂ ਕੀ ਸੋਚਦੇ ਹੋ ਕਿ ਪੰਜਾਬ ਸਰਕਾਰ ਅੰਦਰ ਜਿੰਨੇ ਵੀ ਹੁਣ ਮੰਤਰੀ ਕੈਬਨਿਟ ਜਿਨ੍ਹਾਂ ਨੂੰ ਜਗ੍ਹਾ ਦਿੱਤੀ ਹੈ, ਉਹਨਾਂ ਨੂੰ ਜਿਹੜੇ ਜਿਹੜੇ ਮਹਿਕਮੇ ਦਿੱਤੇ ਆ, ਉਹਨਾਂ ਦੇ ਕਾਬਲੀਅਤ ਤੇ ਤਜਰਬੇ ਦੇਖ ਕੇ ਦਿੱਤੇ ਹੈ? ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ, ਅੱਜ ਪੇਪਰਾਂ ਨੇ ਵੀ ਇਹੀ ਨਸ਼ਰ ਕੀਤਾ ਵੀ ਕਿਸੇ ਨੂੰ ਵੀ ਕੋਈ ਮਹਿਕਮਾ ਦਿਓ ਤੇ ਉਹਦੇ ਤਜਰਬੇ ਦੇ ਮੁਤਾਬਕ, ਉਹਦੀ ਕਾਬਲੀਅਤ ਦੇ ਮੁਤਾਬਕ ਦੇਣਾ ਚਾਹੀਦਾ। ਕਿਉਂਕਿ ਆਪਾਂ ਹੁਣੇ ਗੱਲ ਕਰਕੇ ਹਟੇ ਹਾਂ, ਤਿੰਨ ਤਾਂ 12ਵੀਂ ਪਾਸ ਆ, ਤਿੰਨ 10ਵੀਂ ਪਾਸ ਆ, ਹੈਂ। ਤੇ ਜਿਹੜੇ 10ਵੀਂ 12ਵੀਂ ਪਾਸ ਆ, ਉਹਨਾਂ ਨੂੰ ਕਿਸੇ ਨੂੰ ਇੰਡਸਟਰੀ ਦਿੱਤੀ ਹੋਈ ਆ, ਠੀਕ ਹੈ, ਕਿਸੇ ਨੂੰ ਰੈਵਨਿਊ ਦਿੱਤਾ ਜਾਂ ਕਿਸੇ ਨੂੰ ਹੋਰ ਵੀ ਮਹਿਕਮੇ ਦਿੱਤੇ ਹੈ। ਕਾਬਲੀਅਤ ਦੇ ਮੁਤਾਬਕ ਹੋਣਾ ਚਾਹੀਦਾ ਜਾਂ ਉਹਨਾਂ ਦਾ ਤਜਰਬਾ ਹੋਣਾ ਚਾਹੀਦਾ।
ਕਿਉਂਕਿ ਡਿਪਾਰਟਮੈਂਟ 'ਚ ਕੰਮ ਕਰਨਾ, ਲੋਕਾਂ 'ਚ ਵਿਚਰਨਾ, ਲੋਕਾਂ ਦੇ ਕੰਮ ਕਰਾਣੇ ਆ। ਜੇ ਉਹਨੂੰ ਉੱਥੇ ਕੰਮ ਹੀ ਨਹੀਂ ਆਂਦਾ ਹੋਊਗਾ ਤੇ ਉਹ ਕੰਮ ਕਿੱਦਾਂ ਕਰਾਊਗਾ? ਸਮੱਸਿਆ ਨੂੰ ਸਮਝ ਨਹੀਂ ਪਾਊਗਾ ਤਾਂ ਸਮੱਸਿਆ ਦਾ ਹੱਲ ਕਿੱਦਾਂ ਕਰੂਗਾ? ਇਸੇ ਤਰੀਕੇ ਨਾਲ ਜਿਹੜੇ ਹੈ ਇਹ ਦੇਖਿਆ ਜਾਂਦਾ ਵੀ ਘੱਟੋ ਘੱਟ ਜਿਹੜਾ ਮੰਤਰੀ ਬਣੇ, ਉਹਨੂੰ ਘੱਟੋ ਘੱਟ 2-2.5 ਸਾਲ ਮੰਤਰਾਲੇ ਦੇ ਵਿੱਚ ਰਹਿਣਾ ਚਾਹੀਦਾ, ਕਿਉਂਕਿ 6 ਮਹੀਨੇ ਦੇ ਵਿੱਚ ਤਾਂ ਘੱਟੋ ਘੱਟ ਵਿਭਾਗ ਲੋਕਾਂ ਨੂੰ, ਉਹਨਾਂ ਦੇ ਜਿਹੜੇ ਅਫਸਰ ਹੁੰਦੇ ਆ, ਕੋਈ ਆਈਏਐਸ ਅਧਿਕਾਰੀ ਆ, ਕੋਈ ਦੂਜੇ ਅਧਿਕਾਰੀ ਆ, ਕੋਈ ਥੱਲੇ ਵਾਲੇ ਇਹ ਜਿੰਨੇ ਵੀ ABCD ਅਧਿਕਾਰੀ ਹੁੰਦੇ ਆ, ਡਿਪਾਰਟਮੈਂਟ ਹੁੰਦੇ ਆ, ਉਹ ਸਾਰੇ ਪੰਜਾਬ ਅੰਦਰ ਉਹਨਾਂ ਨੂੰ ਜਾਣਾ ਪੈਂਦਾ, ਸਮਝਣਾ ਪੈਂਦਾ, ਕਾਰਗੁਜ਼ਾਰੀ ਨੂੰ ਸਮਝਣਾ ਪੈਂਦਾ। ਤੇ ਜੇ ਤੁਸੀਂ ਇੰਨੀ ਜਲਦੀ ਫੇਰਬਦਲ ਕਰ ਦਿਓਗੇ ਤੇ ਪਹਿਲਾਂ ਹਾਲੇ ਸਮਝ ਨਹੀਂ ਪਾਉਂਦਾ, ਨਵਾਂ ਤੁਸੀਂ ਲਿਆ ਕੇ ਫਿਰ ਮੰਤਰੀ ਬਿਠਾ ਦਿੰਦੇ ਹੋ ਤੇ ਕੰਮ ਜਿਹੜਾ ਹੈ ਉਹ ਲੋਕਾਂ ਦੇ ਨਹੀਂ ਹੋਣਗੇ। ਇਸ ਕਰਕੇ ਕਾਬਲੀਅਤ ਦੇ ਮੁਤਾਬਕ ਹੀ ਜਿਹੜਾ ਹੈ ਉਹਨਾਂ ਨੂੰ ਬਣਾਉਣਾ ਚਾਹੀਦਾ। ਹੁਣ ਮੈਂ ਅਗਰ ਗੱਲ ਨਹੀਂ ਕਰਦਾ ਕਿਉਂਕਿ ਗੱਲ ਲੰਬੀ ਹੋ ਜਾਣੀ ਹੈ ਔਰ ਜਿਹੜੇ ਆਪ ਦੇ ਜਿਹੜੇ ਸਰਕਾਰ ਵਿੱਚ ਬੈਠੇ ਨੁਮਾਇੰਦੇ ਤੇ ਆਪ ਦੇ ਵਰਕਰ, ਉਹਨਾਂ ਨੂੰ ਚੁੱਭ ਜਾਣੀ ਹੈ, ਕਿਉਂਕਿ ਇਸ ਤਰੀਕੇ ਦੀ ਅਗਰ ਆਪ ਅੰਦਰ, ਸਰਕਾਰ ਅੰਦਰ ਜਿਹੜੇ ਕਮ ਸੇ ਕਮ 70% ਐਸੇ ਲੋਕ ਨੇ ਜਿਹੜੇ ਕਿ ਬਹੁਤੇ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈ। ਕੁਝ ਹੀ ਲੋਕ ਐਸੇ ਨੇ ਜਿਹੜੇ ਪੜ੍ਹੇ ਲਿਖੇ ਨੇ, ਪਰ ਜਿਹੜੇ ਪੜ੍ਹੇ ਲਿਖੇ ਆ ਉਹਨਾਂ ਨੂੰ ਅੱਗੇ ਲਿਆ ਕੇ ਉਹਨਾਂ ਦੀ ਕਾਬਲੀਅਤ ਦੇ ਮੁਤਾਬਕ ਜ਼ਰੂਰ ਜਿਹੜਾ ਹੈ ਉਹਨਾਂ ਨੂੰ ਵਿਭਾਗ ਦੇਣਾ ਚਾਹੀਦਾ, ਉਹਨਾਂ ਦੇ ਮੁਤਾਬਕ ਉਹਨਾਂ ਨੂੰ ਮੰਤਰਾਲੇ ਦੇਣਾ ਚਾਹੀਦਾ, ਤਾਂ ਕਿ ਲੋਕਾਂ ਦੇ ਕੰਮ ਸਹੀ ਹੋਣ, ਪੰਜਾਬ ਦਾ ਵਿਕਾਸ ਔਰ ਪੰਜਾਬ ਜਿਹੜਾ ਸੋਚਿਆ ਭਗਵੰਤ ਮਾਨ ਨੇ ਰੰਗਲਾ ਪੰਜਾਬ, ਤਾਂ ਹੀ ਬਣ ਸਕਦਾ ਜੇ ਸਾਰੇ ਲੋਕਾਂ ਦੇ ਸਹੀ ਸਮੇਂ ਸਿਰ ਸਹੀ ਕੰਮ ਹੋਣ ਤੇ ਭ੍ਰਸ਼ਟਾਚਾਰ ਵੀ ਦੂਰ ਹੋਵੇ ਜੀ।
ਮਹਿਰਾ ਸਾਹਿਬ, ਇਸ ਫੇਰਬਦਲ ਤੋਂ ਬਾਅਦ ਵਿਰੋਧੀਆਂ ਦੇ ਵੱਲੋਂ ਕਾਫੀ ਤੰਜ ਕੱਸੇ ਜਾ ਰਹੇ ਨੇ, ਖਾਸ ਤੌਰ ਤੇ ਅਕਾਲੀ ਤੇ ਕਾਂਗਰਸੀਆਂ ਦੇ ਵੱਲੋਂ ਕਾਫੀ ਕੁਝ ਕਿਹਾ ਜਾ ਰਿਹਾ। ਇਸ ਤੇ ਕੀ ਕਹਿਣਾ ਚਾਹੋਗੇ?
ਹਾਂ, ਬਿਲਕੁਲ ਬੰਦਨਾ, ਦੇਖੋ, ਵਿਪਕਸ਼ ਦਾ ਤਾਂ ਕੰਮ ਇਹੀ ਹੈ ਤੰਜ ਕੱਸਣਾ, ਕਿਉਂਕਿ ਸਰਕਾਰ ਕੋਈ ਵੀ ਕੰਮ ਕਰੇ, ਚਾਹੇ ਚੰਗਾ ਕਰੇ ਚਾਹੇ ਮਾੜਾ ਕਰੇ, ਮਾੜੇ ਤੇ ਤਾਂ ਉਹਨਾਂ ਨੇ ਟੁੱਟ ਕੇ ਪੈਣਾ ਹੀ ਹੁੰਦਾ। ਚੰਗੇ ਕੰਮ ਤੇ ਵੀ ਜਿਹੜੇ ਆ ਤੰਜ ਕੱਸੇ ਜਾਂਦੇ ਨੇ। ਜਿਸ ਤਰ੍ਹਾਂ ਹੁਣ ਫੇਰ ਬਦਲ ਹੋਇਆ, ਨਵੇਂ ਪੰਜ ਮੰਤਰੀ ਬਣੇ ਆ, ਉਹਨਾਂ ਤੇ ਵੀ ਪ੍ਰਤਾਪ ਸਿੰਘ ਬਾਜਵਾ ਹੋਏ, ਚਾਹੇ ਰਾਜਾ ਵੜਿੰਗ ਹੋਣ, ਚਾਹੇ ਅਕਾਲੀਆਂ ਦੇ ਬਿਕਰਮ ਸਿੰਘ ਮਜੀਠੀਆ ਹੋਣ ਤੇ ਹੋਰ ਵੀ ਜਿਹੜੇ ਵਿਰੋਧੀ ਧਿਰ ਨੇ, ਉਹਨਾਂ ਨੇ ਤੰਜ ਕੱਸਿਆ ਵੀ ਤੁਸੀਂ ਡੱਬੇ ਬਦਲਦੇ ਹੋ, ਡੱਬੇ ਬਦਲਣਾ ਕੁਛ ਨਹੀਂ ਹੋਣਾ, ਤੁਸੀਂ ਨਾ ਇੰਜਨ ਬਦਲੋ ਤਾਂ ਕੁਛ ਸੁਧਾਰ ਹੋ ਸਕਦਾ। ਉਹਨਾਂ ਨੇ ਇਸ਼ਾਰਾ ਕੀਤਾ ਸੀ ਸੀਐਮ ਮਾਨ ਤੇ ਵੀ ਤੁਸੀਂ, ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਬਦਲੋ, ਨਾਲ ਦੀ ਨਾਲ ਉਹ ਕਹਿੰਦੇ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਮੈਡਮ ਆਤਿਸ਼ੀ ਨੂੰ ਬਣਾਇਆ ਤੁਸੀਂ ਸੀਐਮ, ਪੰਜਾਬ ਅੰਦਰ ਵੀ ਕਿਸੇ ਬੀਬੀ ਨੂੰ ਬਣਾ ਦਿਓ ਤਾਂ ਹੀ ਕੰਮ ਚੱਲੂਗਾ, ਕਿਉਂਕਿ ਗ੍ਰਹਿ ਮੰਤਰਾਲਿਆ ਸੀਐਮ ਸਾਹਿਬ ਕੋਲ ਹੈ, ਲਾਅ ਐਂਡ ਆਰਡਰ ਦੀ ਸਥਿਤੀ ਠੀਕ ਨਹੀਂ ਆ, ਹੋਰ ਵੀ ਜਿਹੜੇ ਕੰਮਕਾਰ ਜਿਹੜੇ ਪੰਜਾਬ ਅੰਦਰ ਨਹੀਂ ਹੋ ਰਹੇ, ਪੰਜਾਬ ਦੀ ਵਿਕਾਸ ਦੀ ਰੁਕਾਵਟ ਹੋ ਰਹੀ ਹੈ, ਸਹੀ ਤਰੀਕੇ ਨਾਲ ਵਿਕਾਸ ਨਹੀਂ ਹੋ ਰਿਹਾ। ਉਹਨਾਂ ਨੇ ਤੰਜ ਕੱਸਿਆ ਵੀ ਤੁਸੀਂ ਜਿਹੜਾ ਹੈ ਤੁਸੀਂ ਬਦਲ ਦਿਓ, ਡੱਬੇ ਡੁੱਬੇ ਬਦਲਣਾ ਕੁਝ ਫਰਕ ਨਹੀਂ ਪੈਣਾ। ਇਸੇ ਤਰੀਕੇ ਨਾਲ ਅਕਾਲੀਆਂ ਨੇ ਵੀ ਕਹਿ ਤਾ ਵੀ ਤੁਸੀਂ ਡੱਬੇ ਬਦਲਣਾ ਕੁਛ ਨਹੀਂ ਹੋਣਾ, ਇੰਜਨ ਹੀ ਬਦਲ ਦਿਓ। ਪਰ ਬੰਦਨਾ, ਜਦੋਂ ਸਰਕਾਰ ਤੇ ਤੰਜ ਕੱਸਿਆ ਜਾਂਦਾ, ਫਿਰ ਸਰਕਾਰ ਵੱਲੋਂ ਜਵਾਬ ਵੀ ਆ ਜਾਂਦਾ। ਤਾਂ ਸਰਕਾਰ ਵੱਲੋਂ ਜਵਾਬ ਵੀ ਆਇਆ ਸੀ। ਉਹਨਾਂ ਨੇ ਕਿਹਾ, ਖਾਸ ਕਰਕੇ ਉਹਨਾਂ ਅਕਾਲੀਆਂ ਨੂੰ ਇਹ ਗੱਲ ਕਹੀ ਵੀ ਤੁਸੀਂ ਤਾਂ ਗੱਲ ਹੀ ਨਾ ਕਰੋ ਡੱਬੇ ਬਦਲਣ ਦੀ, ਕਿਉਂਕਿ ਤੁਹਾਡੀ ਤਾਂ ਰੇਲ ਗੱਡੀ ਹੀ ਜਿਹੜੀ ਆ ਪਟਰੀ ਤੋਂ ਉਤਰ ਚੁੱਕੀ ਹੈ, ਤੁਹਾਡਾ ਇੰਜਨ ਵੀ ਬਦਲਣ ਵਾਲਾ ਤੇ ਤੁਹਾਡੇ ਡੱਬੇ ਵੀ ਬਦਲਣ ਵਾਲੇ। ਤੁਸੀਂ ਸਾਡੇ ਨਾਲ ਗੱਲ ਕਹੋ, ਅਸੀਂ ਦੇਖਾਂਗੇ ਕਿਹੜਾ ਇੰਜਨ ਬਦਲਣਾ ਤੇ ਕਿਹੜੇ ਡੱਬੇ ਬਦਲਣੇ, ਅਸੀਂ ਆਪੇ ਦੇਖ ਲਾਂਗੇ। ਆਉਣ ਵਾਲਾ ਸਮਾਂ ਸਾਡਾ ਹੀ ਆ। ਔਰ ਵਾਕਈ ਜਿਹੜਾ ਹੁਣ ਇਸ ਵੇਲੇ ਚੌਥੀ ਫੇਰ ਬਦਲ ਹੋਈ ਆ, ਤੇ ਮੈਨੂੰ ਲੱਗਦਾ ਵੀ ਪੰਜਾਬ ਅੰਦਰ ਦੁਬਾਰਾ ਤੋਂ ਜਿਹੜੀ ਹੈ ਵਿਕਾਸ ਦੀ ਰਾਹ ਚੱਲੇਗੀ ਔਰ ਲੋਕਾਂ ਦੇ ਕੰਮ ਜਿਹੜੇ ਹੋਣਗੇ।
ਸੋ ਇਹ ਸੀ ਸਾਡਾ ਅੱਜ ਦਾ ਅਹਿਮ ਮੁੱਦਾ। ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਇਸ ਵਿਸ਼ੇ ਤੇ ਚਾਨਣਾ ਪਾਇਆ।
Thank you.
ਸੋ ਇਹ ਸੀ ਅੱਜ ਦਾ ਸਾਡਾ ਅਹਿਮ ਮੁੱਦਾ, ਜਿਸ ਤੇ ਸਾਡੇ ਸੀਨੀਅਰ ਪੱਤਰਕਾਰ ਰਾਜੇਸ਼ ਮਹਿਰਾ ਨੇ ਇਸ ਮੁੱਦੇ ਤੇ ਚਾਨਣਾ ਪਾਇਆ। ਸੋ ਕੱਲ ਨੂੰ ਇੱਕ ਵਾਰ ਫਿਰ ਤੋਂ ਅਹਿਮ ਮੁੱਦਾ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਅਗਰ ਤੁਸੀਂ ਆਪਣੀ ਰਾਏ ਸਾਨੂੰ ਕੋਈ ਦੇਣਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਜਾ ਕੇ ਆਪਣੀ ਰਾਏ ਜ਼ਰੂਰ ਦਵੋ। ਕੱਲ ਫਿਰ ਤੋਂ ਹਾਜ਼ਰ ਹੋਵਾਂਗੇ। ਧੰਨਵਾਦ।